ਨਹੀਂ ਮਾਰਿਆ ਸਾਡਾ ਵੀ ਆ।
ਸਰ ਜੀ, ਪੁਲਿਸ ਤੇ ਅਟੈਕ ਆਊਗਾ ਨਾ, ਅਟੈਕ ਸਾਰਾ ਪੁਲਿਸ ਤੇ ਆਊ। ਤੁਸੀਂ ਕਿਸੇ ਨੇ ਹਾਂ ਦਾ ਨਾਰਾ ਮਾਰਿਆ? ਕਿਹੜੇ ਪੁਲਿਸ ਵਾਲੇ ਨੇ ਹਾਂ ਦਾ ਨਾ- ਨਾਰਾ ਮਾਰਿਆ ਤਾਂ ਦੱਸੋ ਉਹਨਾਂ ਦੇ ਹੱਕ 'ਚ।
ਉਹ ਤੈਨੂੰ ਕੀ ਪਤਾ ਮੈਂ ਕਿੰਨੇ ਕਿੱਲੇ ਦਾ ਮਾਲਕ
ਯਾਰ, ਤੁਸੀਂ ਹੈਗੇ ਆ, ਤੁਸੀਂ ਹਾਂ ਦਾ ਨਾਰਾ ਤਾਂ ਮਾਰੋ, ਸਰਕਾਰ ਦੇ ਨਾਲ ਤਾਂ ਨਾ ਖੜੋ ਨਾ।
ਇੱਕ ਮਿੰਟ ਸਰਦਾਰ ਜੀ, ਇੱਕ ਮਿੰਟ, ਫਿਰ ਹੁਣ ਗੱਲ ਸੁਣ। ਤੈਨੂੰ ਕੀ ਪਤਾ ਮੈਂ ਕਿੰਨੇ ਦਾ ਮਾਲਕ
ਨਹੀਂ, ਤੁਸੀਂ ਹੈਗੇ ਆ, ਤੁਸੀਂ ਹਾਂ ਦਾ ਨਾਰਾ ਤਾਂ ਮਾਰੋ ਨਾ, ਫਿਰ ਨਾਲ ਤੁਸੀਂ ਵੀ ਕਹੋ ਵੀ ਅਸੀਂ ਤੁਹਾਡੇ ਨਾਲ ਆ।
ਕਿਉਂ ਬਵਾਂ ਤੇਰੇ ਨਾਲ? ਮੇਰੇ ਵਰਦੀ ਪਈ ਆ।
ਸਾਥ ਨਾ ਦਿਓ ਫਿਰ।
ਨਹੀਂ, ਕਿਉਂ ਬਵਾਂ ਤੇਰੇ ਨਾਲ? ਮੇਰੀ ਮਰਜ਼ੀ ਹੈ, ਮੈਂ ਬੈਠਾ ਨਾ ਬੈਠਾ। ਮੈਂ ਤੇਰਾ ਗੁਲਾਮ ਹੈ? ਨਹੀਂ, ਮੈਂ
ਫਿਰ ਅਸੀਂ ਕਿਹੜਾ ਇਹਨਾਂ ਦੇ ਗੁਲਾਮ ਆ ਜੀ?
ਇੱਕ ਮਿੰਟ।
ਆ ਚੁੱਕੇ ਆ ਤੇ ਕੋਈ ਡਰਨ ਦੀ ਲੋੜ ਨਹੀਂ, ਬੱਸਾਂ ਤੇ ਲਿਜਾਂਦੇ ਤੇ ਲਿਜਾਣ ਦੋ। ਕੋਈ ਅੱਜ ਪਹਿਲਾ ਦਿਨ ਨਹੀਂ, ਜੋ ਕਿ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਵੀ ਸਾਡੀ ਗੱਲ ਬਾਤ ਕਰਾਈ ਜਾਵੇ, ਉਹ ਕਹਿੰਦਾ ਹੰਸਰਾਜ ਜੀ ਹੰਸ ਕਹਿੰਦਾ ਮੈਂ ਗੱਲ ਨਹੀਂ ਕਰਨੀ। ਤੇ ਵੀਰੋ, ਡਰਨ ਦੀ ਲੋੜ ਨਹੀਂ, ਬੱਸਾਂ ਤੇ ਚੱਲੋ ਯਾਰ, ਕਿੰਨੇ ਕੁ ਦਿਨ ਰੱਖ ਲੈਣਗੇ? ਅਸੀਂ ਜਾਣ ਨੂੰ ਤਿਆਰ ਹਾਂ। ਅਸੀਂ ਤਾਂ ਭਲਮਾਨਸੀ ਨਾਲ ਬੈਠੇ ਸੀ ਇੱਥੇ, ਤੇ ਜਦੋਂ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਗੱਲ ਨਹੀਂ ਕਰਾਉਣੀ, ਇਹਦਾ ਮਤਲਬ ਧੱਕਾ ਹੋ ਗਿਆ। ਕਿਸਾਨ ਅੱਜ ਕੱਖੋਂ ਹੌਲੇ ਕਰਤੇ ਕੀ ਉਹ ਕੱਲਾ ਇੱਕ ਆਣ ਕੇ ਦਿੱਲੀ ਤੋਂ ਆਣ ਕੇ ਪੰਜਾਬ ਦੇ ਵਿੱਚ ਰੋਅਬ ਮਾਰਨ ਲੱਗਾ? ਵੀਰੋ, ਆਪਦੀ ਤਿਆਰੀ ਵੱਟ ਲਓ, ਕੁਛ ਨਹੀਂ ਹੁੰਦਾ, ਬੱਸਾਂ ਲਿਆਓ, ਅਸੀਂ ਚੜ੍ਹਨ ਨੂੰ ਤਿਆਰ ਹੋਏ ਖੜੇ।
ਉਦੋਂ ਬਾਦਲ ਸਾਹਿਬ ਵੀ ਸੀ। ਇਹਨਾਂ ਨੇ ਸਾਰਿਆਂ ਨੇ ਰਾਏ ਬਣਾਈ ਵੀ ਜੱਟਾਂ ਨੂੰ ਐਮਐਸਸੀ ਦਿੱਤੀ ਜਾਵੇ। ਸਾਡੀ ਸਰਕਾਰ ਆ ਗਈ, ਪੰਦਰਾਂ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਇਆ ਜਾਊਗਾ, ਸਾਰਾ ਕੁਝ ਦੇਵਾਂਗੇ। ਅੱਜ ਕਿੱਧ- ਕਿੱਧਰ ਗਿਆ ਇਹ? ਫਿਰ ਸਾਡੇ ਅਦਰੇ ਮਿਸ਼ਰਾ ਨੇ ਚਾਰ ਕਿਸਾਨ ਸ਼ਹੀਦ ਕਰਤੇ, ਪੱਤਰਕਾਰ ਵੀਰ ਸ਼ਹੀਦ ਕੀਤਾ, ਇਹਨਾਂ ਨੇ ਟਿਕਟ ਦੇ ਦਿੱਤੀ।